ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਹੋਪ ਸੋ ਤੁਸੀਂ ਠੀਕ ਹੋਵੋਗੇ। ਸਾਡੇ ਨਾ ਅੱਜ ਮੀਂਹ ਪੈ ਰਿਹਾ ਸੀ, ਬੜੇ ਦਿਨਾਂ ਬਾਅਦ ਸਾਡੇ ਮੀਂਹ ਆਇਆ। ਸਾਡੇ ਇੱਥੇ ਟੈਂਪਰੇਚਰ ਬਹੁਤ ਠੰਡਾ ਸੀਗਾ, ਰਾਤ ਨੂੰ -5, 6, 7 ਹੋ ਜਾਂਦਾ ਸੀਗਾ ਤੇ ਸਵੇਰੇ ਕੋਹਰਾ ਬਹੁਤ ਜੰਮਦਾ ਸੀਗਾ। ਸੋ ਅੱਜ ਸਾਡੇ ਆ ਗਿਆ ਮੀਂਹ ਤੇ ਮੀਂਹ ਵਿੱਚ ਨਾ ਮੇਰਾ ਕੁਛ ਚਟਪਟਾ ਖਾਣ ਦਾ ਬੜਾ ਦਿਲ ਕਰਦਾ ਪਿਆ ਸੀਗਾ, ਕੁਛ ਗਰਮ ਗਰਮ ਤੇ ਚਟਪਟਾ ਜਿਹਾ ਹੋਵੇ। ਤੇ ਮੈਂ ਸੋਚਿਆ ਕਿ ਸਾਂਬਰ ਬਣਾ ਲਿਆ ਜਾਵੇ, ਜਿਹੜਾ ਸਾਂਬਰ, ਤੇ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨੀ ਆ। ਸੋ ਹੁਣ ਨਾ ਸਾਂਬਰ ਬਣਾਉਣ ਲਈ ਮੈਂ ਲੈ ਲਿਆ ਸਾਰਾ ਸਮਾਨ, ਜਿਹਦੇ ਵਿੱਚ ਮੈਂ ਸਵੇਰੇ ਹੀ ਨਾ ਅਰਹਰ ਦੀ ਜਿਹੜੀ ਤੂਅਰ ਦੀ ਦਾਲ ਹੁੰਦੀ ਹੈ ਉਹਨੂੰ ਭਿਉਂ ਕੇ ਰੱਖ ਦਿੱਤਾ ਸੀਗਾ ਪਾਣੀ ਦੇ ਵਿੱਚ। ਤੇ ਨਾਲ ਹੀ ਮੈਂ ਆ ਸਬਜ਼ੀਆਂ ਲੈ ਲਈਆਂ ਨੇ, ਮੇਰੇ ਕੋਲ ਗਾਜਰਾਂ ਤੇ ਆਪਣਾ ਇੰਡੀਆ ਵਾਲਾ ਕੱਦੂ ਪਿਆ ਸੀਗਾ ਤੇ ਨਾਲ ਮੈਂ ਥੋੜੇ ਜਿਹੇ ਵਿੱਚ ਪਾਏ ਨੇ ਅਨੀਅਨ ਤੇ ਇਮਲੀ ਵੀ ਮੈਂ ਭਿਉਂ ਕੇ ਰੱਖ ਦਿੱਤੀ ਸੀਗੀ। ਤੇ ਤੜਕੇ ਲਈ ਮੈਂ ਲਿਆ ਪਿਆਜ਼, ਹਰੀ ਮਿਰਚ, ਟਮਾਟਰ, ਅਦਰਕ ਤੇ ਨਾਲ ਹੀ ਮੈਂ ਲੈ ਲਏ ਨੇ ਮਸਾਲੇ, ਜਿਨ੍ਹਾਂ ਦੇ ਵਿੱਚ ਹੈਗਾ, ਇਹ ਹੈਗਾ ਰਾਈ ਹੈ, ਮੇਥੀ ਪਾਊਡਰ ਹੈ, ਹਿੰਗ ਹੈ, ਸੁੱਕੀ ਲਾਲ ਮਿਰਚ ਹੈ ਤੇ ਨਾਲ ਹੀ ਆਪਣੇ ਕੜੀ ਪੱਤਾ, ਧਨੀਆ ਪਾਊਡਰ, ਜੀਰਾ ਪਾਊਡਰ ਤੇ ਗੁੜ ਹੈ। ਤੇ ਨਾਲ ਹੀ ਨਾ ਮੈਂ ਥੋੜਾ ਜਿਹਾ ਲੈ ਲਿਆ ਨਾਰੀਅਲ ਦਾ ਬੁਰਾਦਾ। ਜੇ ਤੁਹਾਡੇ ਕੋਲ ਫਰੈਸ਼ ਨਾਰੀਅਲ ਹੋਵੇ ਨਾ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਬਾਕੀ ਇਹਦੇ ਵਿੱਚ ਆਪਣੇ ਬੇਸਿਕ ਮਸਾਲੇ ਹੋਈ ਨਮਕ, ਮਿਰਚ ਤੇ ਹਲਦੀ ਉਹ ਜਾਣਗੇ। ਤੇ ਹੁਣ ਨਾ ਆਪਾਂ ਇੱਕ ਕੁੱਕਰ ਲੈ ਲੈਣਾ ਤੇ ਗੈਸ ਬਾਲ ਲੈਣੀ ਆ। ਤੇ ਗੈਸ ਬਾਲ ਕੇ ਕੁੱਕਰ ਦੇ ਵਿੱਚ ਪਾ ਦੇਵਾਂਗੇ ਆਪਾਂ ਦਾਲ, ਜਿਹਨੂੰ ਕਿ ਹੁਣ ਆਪਾਂ ਵਿਸਲ ਕਰਾਵਾਂਗੇ। ਤੇ ਦਾਲ ਦੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਨਮਕ ਤੇ ਹਲਦੀ। ਸੋ ਦਾਲ ਦੇ ਵਿੱਚ ਆਪਾਂ ਪਾ ਦਿੱਤਾ ਨਮਕ ਤੇ ਹਲਦੀ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਪਾਣੀ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ ਹੈ ਕਿ ਤੁਸੀਂ ਕਿੰਨੇ ਬੰਦਿਆਂ ਲਈ ਵੀ ਮਤਲਬ ਦਾਲ ਬਣਾ ਰਹੇ ਹੋ ਸਾਂਬਰ। ਤੇ ਨਾਲ ਹੀ ਆਪਾਂ ਜਿਹੜੀਆਂ ਆਹ ਸਾਰੀਆਂ ਸਬਜ਼ੀਆਂ ਸੀਗੀਆਂ ਨਾ, ਇਹ ਵੀ ਵਿੱਚ ਹੀ ਪਾ ਦਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਇਹਨਾਂ ਨੂੰ ਨਾ ਆਪਾਂ ਮਤਲਬ ਤਿੰਨ ਤੋਂ ਚਾਰ ਵਿਸਲਾਂ ਕਰਾ ਲਾਂਗੇ ਤਾਂ ਕਿ ਸਬਜ਼ੀਆਂ ਤੇ ਦਾਲ ਚੰਗੀ ਤਰ੍ਹਾਂ ਗਲ ਜਾਵੇ। ਸੋ ਹੁਣ ਦੇਖੋ, ਆਪਾਂ ਸਾਰੀਆਂ ਸਬਜ਼ੀਆਂ ਤੇ ਨਮਕ ਤੇ ਹਲਦੀ ਦਾਲ ਦੇ ਵਿੱਚ ਪਾ ਕੇ, ਪਾਣੀ ਪਾ ਕੇ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਿਆ ਮਿਕਸ। ਤੇ ਹੁਣ ਆਪਾਂ ਨਾ ਇਹਨੂੰ ਲਿਡ ਲਾ ਕੇ ਬੰਦ ਕਰ ਦੇਵਾਂਗੇ ਤੇ ਇਹਨੂੰ ਨਾ ਤਿੰਨ ਤੋਂ ਚਾਰ ਵਿਸਲਾਂ ਤੱਕ ਵੇਟ ਕਰਾਂਗੇ ਬਣਨ ਦੀ। ਸੋ ਹੁਣ ਮੈਂ ਨਾ ਲਿਡ ਲਾ ਕੇ ਕੁੱਕਰ ਕਰ ਦਿੱਤਾ ਬੰਦ ਤੇ ਹੁਣ ਇੱਧਰ ਬਣਦੀ ਆਪਣੀ ਦਾਲ ਤੇ ਨਾਲ ਹੀ ਆਪਾਂ ਇਹਦੇ ਲਈ ਨਾ ਤੜਕੇ ਦੀ ਪ੍ਰਿਪਰੇਸ਼ਨ ਕਰ ਲੈਂਦੇ ਆ। ਸਾਰੀਆਂ ਚੀਜ਼ਾਂ ਬਰੀਕ ਬਰੀਕ ਕੱਟ ਲੈਂਦੇ ਆ ਤੇ ਨਾਲ ਹੀ ਜਿਹੜਾ ਆ ਇਮਲੀ ਮੈਂ ਭੇ ਕੇ ਰੱਖੀ ਸੀ ਨਾ, ਇਹਨੂੰ ਵੀ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਆਪਾਂ ਮਿਕਸ ਕਰਕੇ ਤੇ ਇਹਦਾ ਪਲਪ ਅਲੱਗ ਕਰ ਦਿੰਦੇ ਆ ਤੇ ਇਹਦੀਆਂ ਗਿਟਕਾਂ ਅਲੱਗ ਕਰ ਦਿੰਦੇ ਆ।
ਸੋ ਹੁਣ ਆਪਾਂ ਨਾ ਤੜਕਾ ਕੱਟ ਲਿਆ, ਸਾਰੀਆਂ ਚੀਜ਼ਾਂ ਬਰੀਕ ਬਰੀਕ ਕੱਟ ਲਈਆਂ ਨੇ। ਇੱਧਰ ਆਪਾਂ ਪੈਨ ਦੇ ਵਿੱਚ ਆਇਲ ਵੀ ਪਾ ਲਿਆ ਸੀਗਾ ਤਾਂ ਕਿ ਆਇਲ ਗਰਮ ਹੋ ਜਾਵੇ ਤੜਕਾ ਲਾਉਣ ਲਈ। ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜੀ ਜਿਹੀ ਮੈਂ ਛੋਲਿਆਂ ਦੀ ਦਾਲ ਰੱਖੀ ਹੋਈ ਹੈ, ਕੱਚੀ ਹੈ ਇਹ, ਇਹਨੂੰ ਆਪਾਂ ਇਹਦੇ ਵਿੱਚ ਨਾ ਆਇਲ ਦੇ ਵਿੱਚ ਪਾ ਦੇਵਾਂਗੇ ਸਾਰੀ ਦਾਲ ਨੂੰ। ਸੋ ਹੁਣ ਨਾ ਇਹਦੇ ਵਿੱਚ ਮੈਂ ਜਿਵੇਂ ਛੋਲਿਆਂ ਦੀ ਦਾਲ ਪਾਤੀ, ਕੜੀ ਪੱਤਾ ਪਾ ਦਿੱਤਾ, ਲਾਲ ਮਿਰਚ ਪਾ ਦਿੱਤੀ ਤੇ ਰਾਈ ਪਾ ਦਿੱਤੀ। ਹੁਣ ਆਪਾਂ ਨਾ 1 ਤੋਂ 2 ਮਿੰਟ ਲਈ ਇਹਨਾਂ ਨੂੰ ਨਾ ਤੇਲ ਦੇ ਵਿੱਚ ਫਰਾਈ ਕਰ ਲਾਂਗੇ ਤਾਂ ਕਿ ਇਹ ਮਸਾਲੇ ਨੇ ਨਾ ਥੋੜਾ ਆਪਣਾ ਫਲੇਵਰ ਰਿਲੀਜ਼ ਕਰ ਦੇਣ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅਦਰਕ ਤੇ ਪਿਆਜ਼ ਪਾ ਕੇ ਇਹਨੂੰ ਨਾ ਸਲੋ ਫਲੇਮ ਤੇ ਭੁੰਨ ਲਾਂਗੇ। ਤੇ ਇੱਧਰ ਆਪਣੀ ਦਾਲ ਵੀ ਬਣ ਗਈ ਹੈ ਤੇ ਨਾਲ ਹੀ ਆਪਾਂ ਜਿਹੜਾ ਆਪਣਾ ਇਮਲੀ ਭੇ ਕੇ ਰੱਖੀ ਸੀ ਨਾ, ਉਹਦਾ ਪਲਪ ਵੀ ਆਪਾਂ ਸੈਪਰੇਟ ਕਰ ਲਿਆ। ਸੋ ਹੁਣ ਆਪਾਂ ਆਪਣੇ ਆਹ ਵਾਲੇ ਮਸਾਲੇ ਹੋ ਗਏ ਨੇ ਡਨ, ਆਪਾਂ ਇਹ ਭੁੰਨੇ ਗਏ ਨੇ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਅਨੀਅਨ ਤੇ ਅਦਰਕ। ਸੋ ਹੁਣ ਆਪਾਂ ਇਹਦੇ ਵਿੱਚ ਨਾ ਹਰੀ ਮਿਰਚ, ਅਦਰਕ ਤੇ ਪਿਆਜ਼ ਪਾ ਦਿੱਤੇ ਸੀ ਤੇ ਹੁਣ ਆਪਾਂ ਇਹਨੂੰ ਨਾ ਸਲੋ ਫਲੇਮ ਤੇ ਭੁੰਨ ਲਾਂਗੇ। ਕਈ ਜਿਵੇਂ ਮਤਲਬ ਜਿਵੇਂ ਹੁਣ ਸਾਊਥ ਇੰਡੀਅਨ ਨੇ, ਸਾਊਥ ਇੰਡੀਆ ਵਿੱਚ ਤਾਂ ਉਹ ਡਰਮ ਸਟਿਕ ਵਗੈਰਾ ਵੀ ਪਾਉਂਦੇ ਨੇ, ਪਰ ਮੇਰੇ ਕੋਲ ਇੱਥੇ ਹੈ ਨਹੀਂ ਸੀ, ਸੋ ਮੈਂ ਪਾਏ ਨਹੀਂ ਹੈਗੇ। ਸੋ ਹੁਣ ਨਾ ਆਪਾਂ ਇਹਨੂੰ ਸਲੋ ਫਲੇਮ ਤੇ ਹੀ ਭੁੰਨ ਲਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਨਾ ਜਿਵੇਂ ਮਤਲਬ ਭੁੰਨੇ ਜਾਣ ਤੇ ਮਸਾਲਿਆਂ ਦਾ ਸਾਰਾ ਜਿਹੜਾ ਫਲੇਵਰ ਹੈ ਨਾ ਇਹਨਾਂ ਦੇ ਵਿੱਚ ਆ ਜਾਵੇ। ਸੋ ਬੜਾ ਮਤਲਬ ਮੈਨੂੰ ਵੱਖਰੇ ਵੱਖਰੇ ਖਾਣੇ ਬੜੇ ਬਣਾਉਣੇ ਬੜੇ ਵਧੀਆ ਲੱਗਦੇ ਨੇ। ਤੇ ਇੱਕ ਹੋਰ ਗੱਲ, ਆਪਣੇ ਇੰਡੀਆ ਵਿੱਚ ਖਾਣੇ ਵੈਸੇ ਹੀ ਬੜੀ ਬੜੀ ਤਰ੍ਹਾਂ ਦੇ ਬਣਦੇ ਨੇ। ਤੁਸੀਂ ਕਦੇ ਦੇਖਿਆ ਕਿ ਆਪਣੇ ਪੈਨ ਦੇ ਵਿੱਚ ਕਿੰਨੀ ਤਰ੍ਹਾਂ ਦੇ ਮਸਾਲੇ ਨੇ ਜਿਹੜੇ ਵੱਖਰੀ ਵੱਖਰੀ ਤਰ੍ਹਾਂ ਤੋਂ ਆਪਾਂ ਪਾਉਂਦੇ ਆ ਤੇ ਉਹ ਫਿਰ ਵੱਖਰੀ ਵੱਖਰੀ ਤਰ੍ਹਾਂ ਤੋਂ ਮਤਲਬ ਪੌਪ ਆਊਟ ਹੁੰਦੇ ਨੇ ਤੇ ਉਹਨਾਂ ਦੀ ਫਰੈਗਰੈਂਸ ਆਉਂਦੀ ਹੈ। ਸੋ ਹਰ ਮਸਾਲੇ ਦਾ ਆਪਦਾ ਹੀ ਫਲੇਵਰ ਹੁੰਦਾ ਹੈ। ਤੇ ਮੈਂ ਮਤਲਬ ਮੈਨੂੰ ਲੱਗਦਾ ਪੂਰੀ ਦੁਨੀਆ ਦੇ ਵਿੱਚ ਸਿਰਫ ਇੱਕ ਇੰਡੀਆ ਹੀ ਐਵੇਂ ਦਾ ਮਤਲਬ ਕੰਟਰੀ ਹੈ ਜਿਹਦੇ ਵਿੱਚ ਮਤਲਬ ਹਰ ਪੈਰ ਤੇ ਜ਼ਬਾਨ ਬਦਲਦੀ ਹੈ, ਹਰ ਪੈਰ ਤੇ ਖਾਣਾ ਬਦਲਦਾ ਤੇ ਹਰ ਪੈਰ ਤੇ ਲੋਕ ਵੀ ਮਤਲਬ ਲੋਕਾਂ ਦਾ ਕਲਚਰ ਬਦਲਦਾ। ਸੋ ਬੜੇ ਰੰਗ ਹੁੰਦੇ ਆ। ਤੇ ਹੁਣ ਆਪਾਂ ਇਹਨੂੰ ਮਸਾਲੇ ਨੂੰ ਭੁੰਨ ਲੈਂਦੇ ਆ, ਜਿਹੜਾ ਆਪਣਾ ਤੜਕਾ ਇਹਨੂੰ ਭੁੰਨ ਲੈਂਦੇ ਆ। ਸੋ ਦੇਖੋ ਹੁਣ ਆਪਣੇ ਨਾ ਮੈਂ ਪਿਆਜ਼ ਮਤਲਬ ਟਰਾਂਸਲੂਸੈਂਟ ਜਿਹੇ ਹੋ ਗਏ ਸੀਗੇ, ਥੋੜੇ ਜਿਹੇ ਪਿੰਕਿਸ਼ ਵਿੱਚ ਆ ਗਏ ਨੇ। ਤੁਸੀਂ ਇੱਕ ਗੱਲ ਹੋਰ ਨੋਟ ਕੀਤੀ, ਜਿਵੇਂ ਨਾ ਇੰਡੀਆ ਆਪਾਂ ਪਿਆਜ਼ ਜਦੋਂ ਭੁੰਨਦੇ ਸੀ, ਆਪਣਾ ਪਿਆਜ਼ ਨਾ ਬਰਾਊਨ ਹੋ ਜਾਂਦਾ ਸੀਗਾ, ਪ੍ਰੋਪਰ ਬਰਾਊਨ ਸ਼ੇਡ ਆਉਂਦਾ ਸੀ ਉਹਦਾ। ਪਰ ਇੱਥੇ ਮੈਂ ਦੇਖਿਆ ਕਿ ਇੱਥੋਂ ਜਿਹੜੇ ਪਿਆਜ਼ ਨੇ ਨਾ ਉਹ ਬਰਾਊਨ ਨਹੀਂ ਹੁੰਦੇ, ਮਤਲਬ ਕਿ ਉਹ ਨਾ ਪਰਪਲ ਸ਼ੇਡ ਵਿੱਚ ਟਰਨ ਆਊਟ ਹੁੰਦੇ ਨੇ, ਪ੍ਰੋਪਰ ਬਰਾਊਨ ਸ਼ੇਡ ਨਹੀਂ ਆਉਂਦਾ ਹੈਗਾ ਉਹਨਾਂ ਦਾ। ਸੋ ਹੁਣ ਨਾ ਇਹਦੇ ਵਿੱਚ ਆਪਾਂ ਪਾ ਦਾਂਗੇ ਨਾਲ ਹੀ ਹੁਣ ਟਮਾਟਰ ਪਾ ਦਿਆਂਗੇ ਇਹਦੇ ਵਿੱਚ ਤੇ ਫਿਰ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜਦੋਂ ਟਮਾਟਰ ਮੈਸ਼ ਹੋ ਜਾਣਗੇ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਸੋ ਹੁਣ ਨਾ ਇਹਦੇ ਵਿੱਚ ਮੈਂ ਟਮਾਟਰ ਪਾ ਦਿੱਤੇ ਨੇ ਤੇ ਹੁਣ ਆਪਾਂ ਵੇਟ ਕਰ ਰਹੇ ਹਾਂ ਕਿ ਟਮਾਟਰ ਚੰਗੀ ਤਰ੍ਹਾਂ ਨਰਮ ਹੋ ਜਾਣ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਸਾਰੇ ਜਿੰਨੇ ਵੀ ਮਸਾਲੇ ਨੇ ਨਾ ਉਹ ਸਾਰੇ ਪਾ ਦੇਵਾਂਗੇ। ਤੇ ਇੱਧਰ ਆਪਣੀ ਮਤਲਬ ਦਾਲ ਵੀ ਹੋ ਗਈ ਹੈ ਰੈਡੀ ਤੇ ਹਲੇ ਉਹਦੇ ਵਿੱਚ ਸਟੀਮ ਹੈ ਤੇ ਮੈਨੂੰ ਇਹ ਸੀ ਕਿ ਆਪੇ ਸਟੀਮ ਨਿਕਲ ਜਾਏ ਤਾਂ ਫਿਰ ਹੀ ਮੈਂ ਕੁੱਕਰ ਖੋਲਾਂ।
ਸੋ ਕਈ ਵਾਰੀ ਨਾ ਬੈਠੇ ਬੈਠੇ ਮਤਲਬ ਦਿਲ ਕਰ ਪੈਂਦਾ ਹੈ ਕਿ ਕੋਈ ਵੱਖਰੀ ਜਿਹੀ ਚੀਜ਼ ਖਾਈਏ। ਮੌਸਮ ਦੇ ਹਿਸਾਬ ਨਾਲ ਵੀ ਮੂਡ ਬਦਲਦੇ ਰਹਿੰਦੇ ਆ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਆ ਕਰੋ। ਇੱਥੇ ਕਿਹੜਾ ਆਪਣੀਆਂ ਮਤਲਬ ਮੰਮੀਆਂ ਨੇ ਜਿਨ੍ਹਾਂ ਨੂੰ ਆਪਾਂ ਆਵਾਜ਼ ਮਾਰਾਂਗੇ ਵੀ ਮੰਮੀ, ਮੈਂ ਆਹ ਚੀਜ਼ ਖਾਣੀ ਹੈ, ਮੈਨੂੰ ਬਣਾ ਕੇ ਦਿਓ। ਇੱਥੇ ਤਾਂ ਆਪ ਹੀ ਕਰਨਾ ਪੈਣਾ ਹੈ ਸਾਰਾ ਕੁਝ। ਸੋ ਟਰਾਈ ਕਰਦੇ ਰਿਹਾ ਕਰੋ। ਸੋ ਇੱਧਰ ਮੇਰੇ ਨਾ ਸਾਂਬਰ ਵਾਲੀ ਦਾਲ ਵੀ ਬਣ ਕੇ ਹੋ ਗਈ ਹੈ ਰੈਡੀ। ਦੇਖੋ, ਐਨ ਬਿਲਕੁਲ ਘੁਲ ਗਈ ਹੈ ਤੇ ਬਹੁਤ ਵਧੀਆ ਬਣੀ ਹੈ। ਤੇ ਇੱਧਰ ਆਪਣਾ ਤੜਕਾ ਵੀ ਹੋ ਰਿਹਾ ਰੈਡੀ। ਆਪਾਂ 2-3 ਮਿੰਟ ਹੋਰ ਇਹਨੂੰ ਭੁੰਨਾਂਗੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਸਾਰੇ ਮਸਾਲੇ। ਹੁਣ ਆਪਣਾ ਨਾ ਦੇਖੋ, ਸਾਰਾ ਮਸਾਲਾ ਐਨ ਜਮਾ ਬਿਲਕੁਲ ਇਕਸਾਰ ਹੋ ਗਿਆ, ਤੁਹਾਨੂੰ ਦਿਖ ਰਿਹਾ ਹੋਣਾ। ਹੁਣ ਇਹਦੇ ਵਿੱਚ ਆਪਾਂ ਜਿਹੜੇ ਸਾਰੇ ਮਸਾਲੇ ਸੀ ਨਾ, ਇਹਦੇ ਵਿੱਚ ਪਾ ਦੇਣੇ ਨੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣੇ ਲਾਲ ਮਿਰਚ। ਤੇ ਜੇ ਤੁਹਾਡੇ ਕੋਲ ਨਾ ਦੇਗੀ ਮਿਰਚ ਹੋਵੇ, ਉਹ ਵੀ ਤੁਸੀਂ ਪਾ ਸਕਦੇ ਹੋ, ਕਿਉਂਕਿ ਦੇਗੀ ਮਿਰਚ ਦਾ ਨਾ ਮਤਲਬ ਰੰਗ ਬੜਾ ਸੋਹਣਾ ਆਉਂਦਾ, ਪਰ ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਮੈਂ ਲਾਲ ਮਿਰਚ ਹੀ ਪਾ ਰਹੀ ਹਾਂ। ਸੋ ਤੁਸੀਂ ਦੇਗੀ ਮਿਰਚ ਵੀ ਪਾ ਸਕਦੇ ਹੋ, ਉਹਦੇ ਨਾਲ ਰੰਗ ਬਹੁਤ ਸੋਹਣਾ ਆਉਂਦਾ ਸਾਂਬਰ ਦਾ। ਤੇ ਨਾਲ ਹੀ ਪਾ ਦਾਂਗੇ ਆਪਾਂ ਆਹ ਨਾਰੀਅਲ। ਇਹ ਨਾਰੀਅਲ ਨਾ ਆਪਸ਼ਨਲ ਹੈ, ਜੇ ਤੁਹਾਨੂੰ ਵਧੀਆ ਲੱਗਦਾ ਤੁਸੀਂ ਪਾਓ, ਜੇ ਨਹੀਂ ਵਧੀਆ ਲੱਗਦਾ ਨਾ ਫਿਰ ਤੁਸੀਂ ਸਕਿਪ ਕਰ ਸਕਦੇ ਹੋ, ਫਿਰ ਤੁਹਾਨੂੰ ਪਾਉਣ ਦੀ ਲੋੜ ਨਹੀਂ ਹੈਗੀ। ਤੇ ਹੁਣ ਆਪਾਂ ਨਾ ਚੰਗੀ ਤਰ੍ਹਾਂ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਮਿਲਾ ਲੈਣਾ ਮਿਕਸ ਕਰਕੇ, ਤੇ ਫਿਰ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਵਾਂਗੇ ਪਾਣੀ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਉਹ ਸਾਰੇ ਨਾ ਜਿਹੜਾ ਆਪਾਂ ਤੜਕਾ ਬਣਾਇਆ ਸੀ ਉਹਦੇ ਵਿੱਚ ਮਿਲ ਜਾਣ, ਉਹਨਾਂ ਦਾ ਫਲੇਵਰ ਇੱਕ ਦੂਜੇ ਵਿੱਚ ਆ ਜਾਵੇ, ਹਨਾ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਉਂਦੇ ਆ ਪਾਣੀ। ਸੋ ਇੱਥੇ ਨਾ ਆਪਾਂ ਥੋੜਾ ਜਿਹਾ ਪਾ ਦਿੰਦੇ ਆ ਪਾਣੀ ਤਾਂ ਕਿ ਜਿਹੜੇ ਮਸਾਲੇ ਨੇ ਉਹ ਸੜਨ ਨਾ, ਪ੍ਰੋਪਰ ਮਤਲਬ ਕਿ ਉਹ ਭੁੰਨ ਜਾਣ। ਕਈ ਵਾਰੀ ਆਪਾਂ ਇਹ ਹੁੰਦਾ ਨਾ, ਮਸਾਲੇ ਪਾ ਕੇ ਆਪਾਂ ਮਿਕਸ ਕਰਕੇ ਤੇ ਛੱਡ ਦਿੰਦੇ ਆ ਤੇ ਉਹ ਪ੍ਰੋਪਰ ਭੁੰਨੇ ਨਹੀਂ ਜਾਂਦੇ ਹੈਗੇ, ਉਹ ਸੜ ਜਾਂਦੇ ਨੇ। ਸੋ ਹਮੇਸ਼ਾ ਤੁਸੀਂ ਇਹ ਮੇਕ ਸ਼ੋਰ ਕਰਿਆ ਕਰੋ ਕਿ ਥੋੜਾ ਜਿਹਾ ਪਾਣੀ ਜ਼ਰੂਰ ਪਾਇਆ ਕਰੋ ਜਦੋਂ ਸੁੱਕੇ ਮਸਾਲੇ ਪਾਣੇ ਆ, ਤਾਂ ਕਿ ਉਹ ਪ੍ਰੋਪਰ ਭੁੰਨੇ ਜਾਣ। ਹੁਣ ਆਪਾਂ ਵੇਟ ਕਰਨੇ ਆ ਆਪਣੇ ਮਸਾਲੇ ਭੁੰਨੇ ਜਾਣ। ਤੇ ਇੱਧਰ ਜਿਹੜਾ ਆਪਾਂ ਆਹ ਗੁੜ ਲਿਆ ਸੀ ਨਾ, ਗੁੜ ਆਪਾਂ ਦਾਲ ਦੇ ਵਿੱਚ ਪਾ ਦਿੰਨੇ ਆ ਤੇ ਨਾਲ ਹੀ ਆਪਾਂ ਜਿਹੜਾ ਇਮਲੀ ਵਾਲਾ ਪਾਣੀ ਸੀਗਾ ਨਾ, ਇਹ ਵੀ ਆਪਾਂ ਦਾਲ ਦੇ ਵਿੱਚ ਪਾ ਦਿੰਨੇ ਆ। ਤੇ ਹੁਣ ਆਪਾਂ ਦਾਲ ਨੂੰ ਕਰ ਦਿੰਨੇ ਆ ਮਿਕਸ। ਦੇਖੋ, ਇੱਕ ਡਿਸ਼ ਵਿੱਚ ਕਿੰਨੇ ਫਲੇਵਰ ਤੁਹਾਨੂੰ ਮਿਲ ਜਾਣੇ ਨੇ, ਖੱਟਾ ਵੀ, ਮਿੱਠਾ ਵੀ, ਨਮਕੀਨ ਵੀ, ਸਪਾਈਸੀ ਵੀ, ਸਾਰੇ ਮਿਲ ਜਾਣਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਣਾ ਮਸਾਲਾ ਵੀ ਬਸ ਰੈਡੀ ਹੋਣ ਵਾਲਾ। ਤੇ ਤੁਸੀਂ ਨਾ ਇੱਕ ਹੋਰ ਚੀਜ਼ ਵੀ ਮਤਲਬ ਜਿਹੜੇ ਮਸਾਲੇ ਨੇ ਉਹ ਆਪ ਦੇ ਹਿਸਾਬ ਨਾਲ ਹੀ ਪਾਇਆ ਕਰੋ। ਮਤਲਬ ਵੀਡੀਓ ਦੇ ਵਿੱਚ ਜਿਹੜਾ ਬੰਦਾ ਵੀਡੀਓ ਬਣਾਉਂਦਾ ਨਾ, ਆਪ ਦੇ ਹਿਸਾਬ ਨਾਲ ਪਾਉਂਦਾ, ਤੁਸੀਂ ਆਪ ਦੇ ਹਿਸਾਬ ਨਾਲ ਪਾਇਆ ਕਰੋ। ਸੋ ਹੁਣ ਨਾ ਆਪਾਂ ਇਹਦੇ ਵਿੱਚ ਕਰ ਲੈਂਦੇ ਹਾਂ ਦਾਲ ਵਿੱਚ ਨਮਕ ਚੈੱਕ ਕਿ ਉਹ ਕਿੰਨਾ ਹੈ, ਆਪਾਂ ਨੂੰ ਕਿੰਨਾ ਹੋਰ ਪਾਉਣਾ ਚਾਹੀਦਾ ਕਿ ਨਹੀਂ, ਤੇ ਫਿਰ ਮਿਲਦੇ ਹਾਂ। ਸੋ ਹੁਣ ਦੇਖੋ, ਮੇਰਾ ਤੜਕਾ ਹੋ ਗਿਆ ਬਿਲਕੁਲ ਰੈਡੀ ਤੇ ਹੁਣ ਆਪਾਂ ਇਹਨੂੰ ਪਾ ਦੇਵਾਂਗੇ ਦਾਲ ਦੇ ਵਿੱਚ। ਤੇ ਫਿਰ ਆਪਾਂ ਨਾ ਦਾਲ ਦੇ ਵਿੱਚ ਪਾਉਣ ਤੋਂ ਬਾਅਦ ਤੜਕਾ ਦੇਖਾਂਗੇ ਕਿ ਆਪਾਂ ਨੂੰ ਹੋਰ ਪਾਣੀ ਪਾਉਣ ਦੀ ਜ਼ਰੂਰਤ ਹੈ ਕਿ ਨਹੀਂ। ਜੇ ਜ਼ਰੂਰਤ ਹੈ ਤਾਂ ਤੁਸੀਂ ਥੋੜਾ ਜਿਹਾ ਪਾਣੀ ਪਾ ਸਕਦੇ ਹੋ। ਜੇ ਤੁਸੀਂ ਥੋੜਾ ਥਿੱਕ ਸਾਂਬਰ ਖਾਂਦੇ ਹੋ ਤਾਂ ਫਿਰ ਤੁਸੀਂ ਰਹਿਣ ਦਿਓ, ਪਰ ਮੈਂ ਥੋੜਾ ਪਤਲਾ ਹੀ ਖਾਂਦੀ ਹਾਂ, ਮੈਨੂੰ ਵਧੀਆ ਲੱਗਦਾ। ਸੋ ਮੈਂ ਥੋੜਾ ਜਿਹਾ ਪਾਣੀ ਹੋਰ ਪਾਵਾਂਗੀ। ਸੋ ਹੁਣ ਆਪਾਂ ਆਪਣਾ ਤੜਕਾ ਪਾ ਦਿੰਦੇ ਹਾਂ ਦਾਲ ਦੇ ਵਿੱਚ। ਸੋ ਦੇਖੋ, ਮੇਰਾ ਤਾਂ ਸਾਂਬਰ ਬਣ ਕੇ ਹੋ ਗਿਆ ਰੈਡੀ। ਮੈਂ ਥੋੜਾ ਜਿਹਾ ਨਮਕ ਹੋਰ ਪਾਇਆ ਸੀ ਇਹਦੇ ਵਿੱਚ ਤੇ ਹੁਣ ਨਾ ਇਹਨੂੰ ਮੈਂ 10 ਕੁ ਮਿੰਟ ਲਈ ਨਾ ਹੋਰ ਸਿਮ ਤੇ ਰੱਖ ਦਿਆਂਗੀ, ਕਿਉਂਕਿ ਮੈਂ ਇਹਦੇ ਵਿੱਚ ਹੋਰ ਪਾਣੀ ਵੀ ਪਾਇਆ ਸੀਗਾ। ਸੋ ਸਿਮ ਤੇ ਰੱਖਣ ਦੇ ਨਾਲ ਇਹ ਹੋ ਜਾਊਗਾ ਕਿ ਇੱਕ ਤਾਂ ਉਹ ਪਾਣੀ ਪੱਕ ਜਾਊਗਾ ਜਮਾ ਤੇ ਇੱਕ ਜਿੰਨੇ ਵੀ ਇਹਦੇ 'ਚ ਮਸਾਲਿਆਂ ਦੇ ਫਲੇਵਰ ਨੇ ਉਹ ਦਾਲ ਵਿੱਚ ਚਲੇ ਜਾਣਗੇ। ਤੇ ਨਾਲ ਹੀ ਨਾ ਮੈਂ ਥੋੜਾ ਜਿਹਾ ਧਨੀਆ ਪਾ ਦੂੰਗੀ। ਮੈਨੂੰ ਨਾ ਇਹਦੇ ਵਿੱਚ ਧਨੀਆ ਪਾਇਆ ਹੋਇਆ ਵੀ ਬੜਾ ਵਧੀਆ ਲੱਗਦਾ। ਤੇ ਤੁਹਾਡੀ ਮਰਜ਼ੀ ਹੈ, ਤੁਸੀਂ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਇਹ ਆਪਦੇ ਫਲੇਵਰ ਦੇ ਹਿਸਾਬ ਨਾਲ ਹੈ। ਸੋ ਹੁਣ ਮੈਂ ਤਾਂ ਇਹਨੂੰ ਮਤਲਬ ਕਿ 10 ਮਿੰਟ ਲਈ ਹੋਰ ਪਕਾਉਣੀ ਆ ਤੇ ਜਦੋਂ ਮਤਲਬ 10 ਮਿੰਟ ਹੋ ਜਾਣਗੇ, ਫਿਰ ਮੈਂ ਤੁਹਾਨੂੰ ਦਿਖਾਉਂਗੀ ਕਿ ਮੇਰਾ ਸਾਂਬਰ ਕਿੰਨਾ ਵਧੀਆ ਬਣਿਆ। ਸੋ ਤੁਸੀਂ ਵੀ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡਾ ਸਾਂਬਰ ਕਿਵੇਂ ਦਾ ਬਣਿਆ। ਸੋ ਮੇਰਾ ਤਾਂ ਬੜਾ ਵਧੀਆ ਬਣਿਆ। ਤੇ ਇੱਕ ਹੋਰ, ਤੁਸੀਂ ਮਤਲਬ ਸਾਂਬਰ ਨਾਲ ਕੀ ਖਾਣਾ ਪਸੰਦ ਕਰਦੇ ਹੋ, ਰਾਈਸ, ਇਡਲੀ ਜਾਂ ਡੋਸਾ ਜਾਂ ਵੜਾ? ਤੁਸੀਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਵਿੱਚ ਕਿ ਤੁਸੀਂ ਸਾਂਬਰ ਨਾਲ ਕੀ ਖਾਣਾ ਪਸੰਦ ਕਰਦੇ ਹੋ। ਸੋ ਹੁਣ ਆਪਣਾ ਸਾਂਬਰ ਹੋ ਗਿਆ ਰੈਡੀ। ਸੋ ਹੁਣ ਆਪਾਂ ਇਹਨੂੰ ਲੰਚ ਲਈ, ਕੀ ਕਹਿੰਦੇ ਨੇ, ਆਪਾਂ ਲੰਚ ਵਿੱਚ ਬਣਾਉਣੀ ਹੈ ਇਡਲੀ। ਸੋ ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ।